ਦੇਖੋ, ਜ਼ਰੂਰੀ ਨਹੀਂ ਹੈਗਾ ਕਿ ਮੈਂ ਜੇਕਰ ਪੈਂਤੀ ਮੁਰਗੀਆਂ ਤੋਂ, ਚਾਲੀ ਮੁਰਗੀਆਂ ਤੋਂ ਦਸ ਹਜ਼ਾਰ ਮਹੀਨਾ ਕਮਾ ਰਹੀ ਹਾਂ ਅਤੇ ਤੁਸੀਂ ਵੀ ਦਸ ਹਜ਼ਾਰ ਹੀ ਕਮਾ ਸਕਦੇ ਆ। ਤੁਸੀਂ ਤੀਹ ਪੈਂਤੀ ਮੁਰਗੀਆਂ ਤੋਂ ਜਾਂ ਫਿਰ ਚਾਲੀ ਮੁਰਗੀਆਂ ਤੋਂ ਦਸ ਹਜ਼ਾਰ ਵੀ ਕਮਾ ਸਕਦੇ ਆ, ਉਸ ਤੋਂ ਜ਼ਿਆਦਾ ਵੀ ਕਮਾ ਸਕਦੇ ਆ, ਜਾਂ ਫਿਰ ਉਸ ਤੋਂ ਘੱਟ ਵੀ ਕਮਾ ਸਕਦੇ ਆ। ਕਿਵੇਂ? ਹੁਣ ਇਹ ਜਿਹੜੀ ਵੀਡੀਓ ਧਿਆਨ ਨਾਲ ਸੁਣਿਓ ਅਤੇ ਸਮਝਿਓ ਗੱਲ ਨੂੰ ਵੀ ਕਿਵੇਂ ਕਿਵੇਂ ਤੁਸੀਂ ਜ਼ਿਆਦਾ ਕਮਾ ਸਕਦੇ ਆ ਅਤੇ ਕਿਵੇਂ ਤੁਸੀਂ ਘੱਟ ਕਮਾ ਸਕਦੇ ਆ। ਦੇਖੋ, ਜਿਹੜਾ ਮੱਝਾਂ ਦੇ ਦੁੱਧ ਦਾ ਰੇਟ ਆ, ਉਹ ਕਿਤੇ ਵੀ ਸੇਮ ਨਹੀਂ ਹੈਗਾ, ਨਾ ਕਿਸੇ ਸਟੇਟ ਦੇ ਵਿੱਚ ਸੇਮ ਆ ਅਤੇ ਨਾ ਹੀ ਸਟੇਟ ਤੋਂ ਬਾਹਰ ਸੇਮ ਆ। ਜਿਹੜਾ ਸਾਡਾ ਏਰੀਆ ਆ, ਉੱਥੇ ਹੈਗਾ ਆ ਮੱਝਾਂ ਦਾ ਦੁੱਧ ਸੱਤਰ ਪਝੱਤਰ ਰੁਪਏ ਕਿੱਲੋ, ਅਤੇ ਸਾਡੇ ਤੋਂ ਥੋੜ੍ਹੀ ਦੂਰੀ 'ਤੇ ਪਿੰਡ ਆ ਇੱਕ, ਉੱਥੇ ਹੈਗਾ ਆ ਸੱਠ ਰੁਪਏ ਕਿੱਲੋ ਮੱਝਾਂ ਦਾ ਦੁੱਧ। ਕਿਉਂ ਇਹ ਫਰਕ ਕਿਉਂ ਆ? ਕਿਉਂਕਿ ਸਾਡੇ ਏਰੀਏ ਦੇ ਵਿੱਚ, ਸਾਡੇ ਪਿੰਡ ਪਸ਼ੂ ਜਿਹੜੇ ਆ ਘੱਟ ਰੱਖੇ ਹੋਏ ਨੇ ਲੋਕਾਂ ਨੇ, ਮੱਝਾਂ ਜਿਹੜੀਆਂ ਘੱਟ ਰੱਖੀਆਂ ਹੋਈਆਂ ਨੇ, ਇਸ ਕਰਕੇ ਦੁੱਧ ਆ ਜਿਹੜਾ ਸਾਰਿਆਂ ਨੂੰ ਚਾਹੀਦਾ ਹੁੰਦਾ ਆ। ਇੱਥੇ ਤੱਕ ਕਿ ਜਿਹੜੀ ਅੱਜ ਕੱਲ੍ਹ ਦਵਾਈ ਆ, ਉਹ ਵੀ ਦੁੱਧ ਨਾਲ ਖਾਣ ਨੂੰ ਕਹਿੰਦੇ ਨੇ ਅਤੇ ਦੁੱਧ ਦੀ ਡਿਮਾਂਡ ਜ਼ਿਆਦਾ ਆ। ਪਰ ਸਾਡੇ ਏਰੀਏ ਦੇ ਵਿੱਚ ਪਸ਼ੂ ਆ ਜਿਹੜੇ, ਸਾਡੇ ਪਿੰਡ ਦੇ ਵਿੱਚ ਪਸ਼ੂ ਬਹੁਤ ਘੱਟ ਰੱਖੇ ਹੋਏ ਨੇ। ਅਸੀਂ ਖੁਦ ਦੁੱਧ ਦਾ ਕੰਮ ਕਰਦੇ ਹਾਂ, ਅਸੀਂ ਪਸ਼ੂ ਵੀ ਰੱਖੇ ਹੋਏ ਨੇ। ਇਸ ਤੋਂ ਪਹਿਲਾਂ ਡੇਅਰੀ ਫਾਰਮਿੰਗ ਦਾ ਵੀ ਕੰਮ ਕੀਤਾ ਆਪਾਂ, ਅਤੇ ਇਸ ਲਈ ਆਪਾਂ ਪਸ਼ੂਆਂ ਬਾਰੇ ਵੀ ਜਿਹੜੀ ਜਾਣਕਾਰੀ ਆ ਰੱਖਦੇ ਹਾਂ। ਅਤੇ ਵੀਡੀਓ ਦੇ ਵਿੱਚ ਵੀ ਦੇਖ ਲਓ, ਤੁਸੀਂ ਪਿੱਛੇ ਦੇਖ ਸਕਦੇ ਆ ਪਸ਼ੂ ਆ ਜਿਹੜੇ ਹੈਗੇ ਨੇ ਆਪਣੇ ਕੋਲੇ। ਅਤੇ ਇਸੇ ਲਈ ਸਾਨੂੰ ਪਸ਼ੂ ਰੱਖਣ 'ਚ ਵੀ ਫਾਇਦਾ ਆ, ਇਸੇ ਲਈ ਅਸੀਂ ਪਸ਼ੂ ਵੀ ਰੱਖੇ ਹੋਏ ਨੇ, ਕਿਉਂਕਿ ਸਾਡੇ ਜਿਹੜਾ ਦੁੱਧ ਦਾ ਰੇਟ ਆ ਉਹ ਵਧੀਆ ਲੱਗਦਾ ਆ, ਠੀਕ ਆ। ਅਤੇ ਸ਼ਾਇਦ ਇਸ ਗਰਮੀਆਂ ਦੇ ਵਿੱਚ ਅੱਸੀ ਰੁਪਏ ਹੋ ਜਾਵੇ। ਹੁਣ ਮੈਂ ਕੀ ਕਹਿਣਾ ਚਾਹੁੰਦੀ ਹਾਂ, ਤੁਸੀਂ ਅੱਧੀ ਗੱਲ ਤਾਂ ਮੇਰੀ ਸਮਝ ਹੀ ਗਏ ਹੋਣੇ ਆ। ਤੁਸੀਂ ਕੰਮ ਜਿੱਥੋਂ ਸ਼ੁਰੂ ਕਰਨਾ ਹੈ, ਜਿੱਥੇ ਤੁਸੀਂ ਸ਼ੁਰੂ ਕਰਨਾ, ਜਿੱਥੇ ਤੁਸੀਂ ਰਹਿੰਦੇ ਆ, ਆਪਣੇ ਆਸ-ਪਾਸ ਪਹਿਲਾਂ ਤਾਂ ਨਿਗਾਹ ਜ਼ਰੂਰ ਮਾਰੋ ਵੀ ਕਿਸੇ ਨੇ ਮੁਰਗੀਆਂ ਰੱਖੀਆਂ ਹੋਈਆਂ ਨੇ ਜਾਂ ਫਿਰ ਕੋਈ ਵੱਡਾ ਫਾਰਮ ਹੈਗਾ ਜਾਂ ਨਹੀਂ ਹੈਗਾ। ਜੇਕਰ ਤੁਹਾਡੇ ਆਸ-ਪਾਸ ਕਿਸੇ ਨੇ ਮੁਰਗੀਆਂ ਨਹੀਂ ਰੱਖੀਆਂ ਹੋਈਆਂ ਤਾਂ ਤੁਸੀਂ ਇਹ ਕੰਮ ਜ਼ਰੂਰ ਸ਼ੁਰੂ ਕਰੋ। ਤੁਹਾਡੀ ਜਿਹੜੀ ਕਮਾਈ ਆ ਉਹ ਦਸ ਹਜ਼ਾਰ ਤੋਂ ਵੀ ਜ਼ਿਆਦਾ ਹੋਵੇਗੀ, ਕਿਉਂਕਿ ਪੰਦਰਾਂ ਵੀਹ ਰੁਪਏ ਤੋਂ ਘੱਟ ਜਿਹੜਾ ਦੇਸੀ ਆਂਡਾ ਆ ਉਹ ਨਹੀਂ ਮਿਲਦਾ ਹੈਗਾ। ਜਿਹੜਾ ਦੇਸੀ ਆਂਡਾ ਆ ਨਾ, ਉਹਦੀ ਡਿਮਾਂਡ ਵੀ ਮੱਝਾਂ ਦੇ ਦੁੱਧ ਵਾਂਗ ਬਹੁਤ ਜ਼ਿਆਦਾ ਆ। ਦੇਸੀ ਆਂਡੇ ਦੀ ਡਿਮਾਂਡ ਬਹੁਤ ਜ਼ਿਆਦਾ ਆ, ਪਰ ਇਹ ਜਿਹੜਾ ਕੰਮ ਆ ਇਹ ਕੋਈ ਕਰਨਾ ਨਹੀਂ ਚਾਹੁੰਦਾ ਹੈਗਾ।
ਇਸੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਇਸ ਕੰਮ ਤੋਂ ਬਹੁਤ ਜ਼ਿਆਦਾ ਕਮਾਈ ਹੋਣੀ ਆ ਅਤੇ ਤੁਸੀਂ ਜ਼ਿਆਦਾ ਵੀ ਕਮਾ ਸਕਦੇ ਹੋ, ਤੁਸੀਂ ਘੱਟ ਵੀ ਕਮਾ ਸਕਦੇ ਆ। ਘੱਟ ਤੁਸੀਂ ਇੱਦਾਂ ਕਮਾ ਸਕਦੇ ਆ, ਜੇਕਰ ਤੁਹਾਡੇ ਏਰੀਏ ਦੇ ਵਿੱਚ ਮੁਰਗੀਆਂ ਜ਼ਿਆਦਾ ਰੱਖੀਆਂ ਹੋਈਆਂ ਨੇ ਅਤੇ ਉੱਥੇ ਫਿਰ ਆਂਡੇ ਦਾ ਜਿਹੜਾ ਰੇਟ ਆ ਉਹ ਘੱਟ ਹੋਊਗਾ, ਦਸ ਕੁ ਰੁਪਏ ਹੋਊਗਾ, ਠੀਕ ਆ। ਵੈਸੇ ਦਸ ਰੁਪਏ ਨੂੰ ਵੀ ਕੋਈ ਘੱਟ ਨਹੀਂ ਹੈਗਾ, ਕੋਈ ਘਾਟਾ ਨਹੀਂ ਪੈਂਦਾ ਹੈਗਾ। ਮੈਂ ਇਸ ਸਾਲ ਹੀ ਪੰਦਰਾਂ ਰੁਪਏ ਨੂੰ ਕੀਤਾ ਆਂਡਾ। ਇਸ ਤੋਂ ਪਹਿਲਾਂ ਢਾਈ ਸਾਲ ਆਪਾਂ ਦਸ ਰੁਪਏ ਹੀ ਆਂਡਾ ਸੇਲ ਕੀਤਾ ਆ, ਇਸ ਵਾਰੀ ਪੰਦਰਾਂ ਰੁਪਏ ਕੀਤਾ ਅਤੇ ਹੁਣ ਮੂਹਰੇ ਗਰਮੀ ਆ ਜਾਣੀ ਆ ਅਤੇ ਆਪਾਂ ਆਂਡੇ ਦਾ ਰੇਟ ਆ ਜਿਹੜਾ ਡਾਊਨ ਕਰ ਦੇਣਾ ਆ। ਸੋ ਦਸ ਰੁਪਏ 'ਚ ਵੀ ਬੱਚਤ ਹੈਗੀ ਆ। ਜੇਕਰ ਤੁਸੀਂ ਦਸ ਰੁਪਏ ਨੂੰ ਵੀ ਆਂਡਾ ਸੇਲ ਕਰਦੇ ਆ, ਤੁਹਾਡੇ ਕੋਲੇ ਪੈਂਤੀ ਮੁਰਗੀਆਂ ਆ, ਠੀਕ ਆ। ਪੈਂਤੀ ਮੁਰਗੀਆਂ ਦੇ ਵਿੱਚੋਂ ਤੀਹ ਮੁਰਗੀਆਂ ਤਾਂ ਆਂਡੇ ਦੇਣਗੀਆਂ ਹੀ, ਜੇਕਰ ਤੁਸੀਂ ਵਧੀਆ ਨਸਲ ਦੀ ਮੁਰਗੀ ਪਾਉਂਦੇ ਆ। ਆਰ ਆਈ ਆਰ ਹੋ ਗਈ, ਬਲੈਕ ਆਸਟਰੋਲ ਹੋ ਗਈ, ਅਤੇ ਵਧੀਆ ਉਹਨਾਂ ਦੀ ਤੁਸੀਂ ਦੇਖਭਾਲ ਕਰਦੇ ਆ, ਤਾਂ ਤੀਹ ਮੁਰਗੀਆਂ ਤਾਂ ਇੱਕ ਦਿਨ ਦੇ ਵਿੱਚ ਆਂਡੇ ਦੇਣਗੀਆਂ ਹੀ, ਠੀਕ ਆ, ਦਿੰਦੀਆਂ ਨੇ। ਇਹ ਚੀਜ਼ ਆਪਾਂ ਖੁਦ ਦੇਖੀ ਆ ਢਾਈਆਂ ਸਾਲਾਂ ਦੇ ਵਿੱਚ, ਠੀਕ ਆ। ਤੀਹ ਮੁਰਗੀਆਂ ਨੇ ਆਂਡੇ ਦੇ ਦਿੱਤੇ ਇੱਕ ਦਿਨ ਦੇ, ਅਤੇ ਤੁਹਾਡੇ ਕੋਲੇ ਹੋ ਗਈ ਇੱਕ ਟਰੇ। ਇੱਕ ਟਰੇ ਦੇ ਵਿੱਚ ਤੀਹ ਆਂਡੇ ਹੁੰਦੇ ਨੇ। ਤੀਹ ਆਂਡੇ ਤੁਸੀਂ ਦਸ ਰੁਪਏ ਦੇ ਹਿਸਾਬ ਨਾਲ ਲਾਏ ਤਾਂ ਤਿੰਨ ਸੌ ਰੁਪਈਆ ਤੁਹਾਡੇ ਇੱਕ ਦਿਨ ਦਾ ਤੁਸੀਂ ਵੱਟ ਲਿਆ, ਠੀਕ ਆ। ਅਤੇ ਉਹਨੂੰ ਫਿਰ ਤੀਹ ਦਿਨਾਂ ਦੇ ਹਿਸਾਬ ਨਾਲ ਤੁਸੀਂ ਗੁਣਾ ਕਰਕੇ ਦੇਖੋ ਵੀ ਨੌ ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਆ। ਅਤੇ ਨੌ ਹਜ਼ਾਰ ਨੂੰ ਤੁਸੀਂ ਬਾਰਾਂ ਮਹੀਨਿਆਂ ਨਾਲ ਵੀ ਗੁਣਾ ਕਰਕੇ ਦੇਖਿਓ, ਲੱਖ ਤੋਂ ਉੱਪਰ ਕਮਾਈ ਚਲੇ ਜਾਂਦੀ ਹੈ ਪੈਂਤੀ ਮੁਰਗੀਆਂ ਤੋਂ। ਆਪਾਂ ਸਿਰਫ ਇੱਕ ਇਹ ਪਹਿਲਾਂ ਇਹ ਦੇਖਦੇ ਹਾਂ ਵੀ ਨਹੀਂ ਦਸ ਰੁਪਏ ਹੀ ਬਚਦੇ ਆ। ਹੁਣ ਦੁਕਾਨਦਾਰ ਦੁਕਾਨ ਕਰਦਾ ਆ, ਉਹ ਇੱਕੇ ਸੌਦੇ ਦੇ ਵਿੱਚੋਂ ਥੋੜ੍ਹੀ ਲੱਖਾਂ ਰੁਪਏ ਵੱਟ ਲੈਂਦਾ ਆ। ਉਹਨੇ ਸਾਰੇ ਸੌਦਿਆਂ ਦੇ ਵਿੱਚ ਇੱਕ ਇੱਕ ਰੁਪਈਆ ਇੱਕ ਇੱਕ ਰੁਪਈਆ ਵਧਾ ਕੇ ਲਾਇਆ ਹੁੰਦਾ ਅਤੇ ਉਹਦੀ ਜਿਹੜੀ ਕਮਾਈ ਹੈ ਇੱਕ ਦਿਨ ਦੀ ਵਧੀਆ ਹੋ ਜਾਂਦੀ ਹੈ। ਸੋ ਜਿਹੜਾ ਆਪਣਾ ਕੰਮ ਆ, ਠੀਕ ਆ, ਉਹਦੇ ਤੋਂ ਕਮਾਈ ਜ਼ਰੂਰ ਹੁੰਦੀ ਹੈ ਜੇਕਰ ਤੁਸੀਂ ਤਰੀਕੇ ਨਾਲ ਕਰਦੇ ਆ। ਜਦੋਂ ਵੀ ਤੁਸੀਂ ਕੰਮ ਇਹ ਸ਼ੁਰੂ ਕਰਨਾ ਹੈ, ਆਪਣੇ ਆਸ-ਪਾਸ ਨਿਗਾਹ ਮਾਰੋ ਵੀ ਆਂਡੇ ਦਾ ਰੇਟ ਕੀ ਆ, ਪਤਾ ਕਰੋ। ਵੱਡੇ ਫਾਰਮਾਂ 'ਤੇ ਜਾਓ, ਜੇ ਕਿਸੇ ਨੇ ਰੱਖੀਆਂ ਹੋਈਆਂ ਮੁਰਗੀਆਂ ਉਹਨਾਂ ਦੇ ਕੋਲ ਜਾਓ, ਉਹਨਾਂ ਤੋਂ ਪੁੱਛੋ ਵੀ ਆਂਡੇ ਦਾ ਕੀ ਰੇਟ ਆ ਆਪਣੇ ਏਰੀਏ ਦੇ ਵਿੱਚ, ਠੀਕ ਆ। ਇੱਥੇ ਤੱਕ ਕਈ ਜਗ੍ਹਾ ਵੀਹ ਰੁਪਏ ਵੀ ਆ ਅੰਡੇ ਦਾ ਰੇਟ। ਇੱਥੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਆਪਣੇ ਇੱਕ ਏਰੀਆ ਆ, ਉੱਥੇ ਵੀਹ ਰੁਪਏ ਨੂੰ ਆ ਦੇਸੀ ਆਂਡਾ, ਠੀਕ ਆ। ਹੁਣ ਕਈ ਇੱਥੇ ਕਮੈਂਟ ਕਰਨਗੇ ਵੀ ਸਾਡੇ ਤਾਂ ਜੀ ਦਸ ਰੁਪਏ ਨੂੰ ਵੀ ਰੋ ਕੇ ਲੈਂਦੇ ਨੇ। ਉਹੀ ਆ ਨਾ ਕਿ ਇੱਕ ਜਗ੍ਹਾ ਆਂਡੇ ਦਾ ਰੇਟ ਸੇਮ ਨਹੀਂ ਹੈਗਾ, ਸਾਰੀ ਜਗ੍ਹਾ ਆਂਡੇ ਦਾ ਰੇਟ ਆ ਜਿਹੜਾ ਸੇਮ ਨਹੀਂ ਹੈਗਾ, ਹਰ ਜਗ੍ਹਾ ਅਲੱਗ-ਅਲੱਗ ਆ। ਜੇਕਰ ਤੁਹਾਡੇ ਏਰੀਏ ਦੇ ਵਿੱਚ ਵੀਹ ਰੁਪਏ ਨੂੰ ਆਂਡਾ ਦੇਸੀ ਹੈਗਾ ਤਾਂ ਤੁਸੀਂ ਇਹ ਕੰਮ ਜ਼ਰੂਰ ਸ਼ੁਰੂ ਕਰੋ, ਫਿਰ ਤੁਸੀਂ ਜਿਹੜੀ ਮੇਰੇ ਤੋਂ ਵੀ ਜ਼ਿਆਦਾ ਕਮਾਈ ਕਰ ਸਕਦੇ ਆ। ਤੀਹ ਪੈਂਤੀ ਮੁਰਗੀਆਂ ਤੋਂ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਕਮਾਈ ਕਰ ਸਕਦੇ ਆ, ਠੀਕ ਆ। ਅਤੇ ਹੁਣ ਆਹ ਜਿਹੜਾ ਦਿਨ ਆਉਣੇ ਨੇ, ਮਾਰਚ ਮਹੀਨਾ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਕੰਮ ਆ ਜਿਹੜਾ ਆਰਾਮ ਨਾਲ ਸ਼ੁਰੂ ਕਰ ਸਕਦੇ ਆ ਵਧੀਆ ਨਸਲ ਰੱਖ ਕੇ।
ਠੀਕ ਆ। ਅਤੇ ਇਸ ਤੋਂ ਵੀ ਘੱਟ ਕਿੱਦਾਂ ਤੁਸੀਂ ਕਮਾ ਸਕਦੇ ਆ, ਮੇਰੇ ਤੋਂ ਵੀ ਘੱਟ ਕਮਾ ਸਕਦੇ, ਕਿੱਦਾਂ ਕਮਾ ਸਕਦੇ ਆ? ਜੇਕਰ ਤੁਹਾਡੇ ਏਰੀਏ ਦੇ ਵਿੱਚ ਜ਼ਿਆਦਾ ਮੁਰਗੀਆਂ ਲੋਕਾਂ ਨੇ ਰੱਖੀਆਂ ਹੋਈਆਂ ਨੇ ਅਤੇ ਆਂਡੇ ਦਾ ਰੇਟ ਆ ਜਿਹੜਾ ਅੱਠ ਕੁ ਰੁਪਏ ਲੱਗਦਾ ਜਾਂ ਫਿਰ ਸੱਤ ਕੁ ਰੁਪਏ ਲੱਗਦਾ ਆ, ਠੀਕ ਆ। ਫਿਰ ਜੇਕਰ ਅੱਠ ਸੱਤ ਰੁਪਏ ਰੇਟ ਲੱਗਦਾ ਆ ਤੁਹਾਡੇ ਏਰੀਏ ਦੇ ਵਿੱਚ ਆਂਡੇ ਦਾ, ਸਰਦੀਆਂ ਦੇ ਵਿੱਚ, ਸਿਆਲਾਂ ਵਿੱਚ, ਮੈਂ ਸਰਦੀਆਂ ਦੀ ਗੱਲ ਕਰਦੀ ਹਾਂ, ਫਿਰ ਤੁਸੀਂ ਇਹ ਕੰਮ ਬਿਲਕੁਲ ਨਾ ਸ਼ੁਰੂ ਕਰਿਓ, ਠੀਕ ਆ। ਉਹ ਫਿਰ ਤੁਹਾਨੂੰ ਹੋ ਸਕਦਾ ਇਸ ਕੰਮ ਦੇ ਵਿੱਚ ਘਾਟਾ ਪਵੇ। ਜੇਕਰ ਮੁਰਗੀ, ਦੇਸੀ ਮੁਰਗੀ ਦਾ ਜਿਹੜਾ ਆਂਡੇ ਦਾ ਰੇਟ ਆ ਉਹ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ ਆ, ਫਿਰ ਤੁਸੀਂ ਇਹ ਕੰਮ ਆ ਜਿਹੜਾ ਜ਼ਰੂਰ ਸ਼ੁਰੂ ਕਰਿਓ। ਆਪਣੇ ਏਰੀਏ ਦੇ ਵਿੱਚ ਪਹਿਲਾਂ ਪਤਾ ਕਰ ਲਓ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪਤਾ ਕਰ ਲਓ ਵੀ ਕੀ ਰੇਟ ਚੱਲਦਾ ਆ ਮੁਰਗੀਆਂ ਦੇ, ਮੁਰਗੀ ਦੇ, ਦੇਸੀ ਮੁਰਗੀ ਦੇ ਆਂਡੇ ਦਾ। ਜਿਹੜਾ ਚਿੱਟਾ ਆਂਡਾ ਦਾ ਉਹ ਤਾਂ ਸ਼ਾਇਦ ਅੱਠ ਰੁਪਏ ਆ, ਵੈਸੇ ਆਪਾਂ ਕਦੇ ਖਰੀਦਿਆ ਨਹੀਂ ਹੈਗਾ, ਪਰ ਕਿਸੇ ਤੋਂ ਪਤਾ ਲੱਗਾ ਸੀ ਵੀ ਉਹ ਜਿਹੜਾ ਦੇਸੀ ਆਂਡਾ ਆ ਉਹ ਅੱਠ ਰੁਪਏ ਨੂੰ ਆ, ਅਤੇ ਇਹ ਸੋਰੀ ਜਿਹੜਾ ਚਿੱਟਾ ਆਂਡਾ ਆ ਉਹ ਅੱਠ ਰੁਪਏ ਨੂੰ ਆ। ਜਿਹੜਾ ਦੇਸੀ ਆਂਡਾ ਆ ਉਹਦਾ ਲਗਭਗ ਜਿਹੜਾ ਰੇਟ ਆ ਹਰੇਕ ਜਗ੍ਹਾ ਇਸ ਵਾਰ, ਇਸ ਸਾਲ, ਠੀਕ ਆ, ਇਹ ਜਿਹੜੀਆਂ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੀਆਂ ਸਰਦੀਆਂ ਨਿਕਲੀਆਂ ਆ, ਦੋ ਹਜ਼ਾਰ ਚੌਵੀ ਦੀਆਂ ਸੋਰੀ, ਪਿੱਛੇ ਹੁਣ ਤਾਂ ਇਹ ਫਰਵਰੀ ਮਹੀਨਾ ਚੱਲਦਾ ਆ, ਇਹ ਜਿਹੜੀ ਸਿਆਲ ਨਿਕਲ ਕੇ ਗਿਆ ਆ, ਇਹਦੇ ਵਿੱਚ ਪੰਦਰਾਂ ਰੁਪਏ ਜਿਹੜਾ ਦੇਸੀ ਆਂਡਾ ਆ ਹਰੇਕ ਜਗ੍ਹਾ ਮਿਲਿਆ, ਹਰੇਕ ਜਗ੍ਹਾ ਪੰਦਰਾਂ ਰੁਪਏ ਨੂੰ ਜਿਹੜਾ ਦੇਸੀ ਅੰਡਾ ਵਿਕਿਆ ਅਤੇ ਕਈ ਜਗ੍ਹਾ ਵੀਹ ਰੁਪਏ ਨੂੰ ਵੀ ਵਿਕਿਆ। ਅਤੇ ਜਦੋਂ ਮੈਂ ਵੀਡੀਓਜ਼ ਪਾਉਂਦੀ ਹਾਂ ਫੇਸਬੁੱਕ 'ਤੇ ਜਾਂ ਫਿਰ ਆਪਣੇ ਇੱਥੇ ਆਪਣੇ ਯੂਟਿਊਬ ਚੈਨਲ 'ਤੇ, ਫਿਰ ਮੈਨੂੰ ਕਈ ਵਾਰ ਕਮੈਂਟ ਇਹੋ ਆਏ ਨੇ ਕਿ ਸਾਡੇ ਜਿਹੜਾ ਦੇਸੀ ਆਂਡੇ ਦਾ ਰੇਟ ਆ ਉਹ ਵੀਹ ਰੁਪਏ ਆ। ਜੇਕਰ ਭਾਈ ਤੁਹਾਡੇ ਦੇਸੀ ਆਂਡੇ ਦਾ ਰੇਟ ਵੀਹ ਰੁਪਏ ਆ ਤਾਂ ਫਿਰ ਤੁਸੀਂ ਤੁਹਾਨੂੰ ਇਹ ਕੰਮ ਆ ਜਿਹੜਾ ਜ਼ਰੂਰ ਸ਼ੁਰੂ ਕਰਨਾ ਚਾਹੀਦਾ ਬਿਨਾਂ ਸੋਚੇ ਤੁਸੀਂ ਇਹ ਕੰਮ ਸ਼ੁਰੂ ਕਰੋ, ਤੁਹਾਡੀ ਕਮਾਈ ਆ ਜਿਹੜੀ ਉਹ ਮੇਰੇ ਤੋਂ ਵੀ ਜ਼ਿਆਦਾ ਹੋਊਗੀ। ਤੀਹ ਪੈਂਤੀ ਮੁਰਗੀਆਂ ਤੋਂ ਤੁਸੀਂ, ਠੀਕ ਆ, ਜੇਕਰ ਵੀਹ ਰੁਪਏ ਅੰਡਾ ਆ ਤਾਂ ਤੁਸੀਂ ਮਹੀਨੇ ਦਾ ਆਰਾਮ ਨਾਲ ਪੰਦਰਾਂ ਹਜ਼ਾਰ ਤੋਂ ਉੱਪਰ ਕਮਾ ਸਕਦੇ ਆ, ਠੀਕ ਆ। ਪੰਦਰਾਂ ਹਜ਼ਾਰ ਤੋਂ ਉੱਪਰ ਤੁਸੀਂ ਮਹੀਨੇ ਦਾ ਘਰੇ ਬੈਠੇ ਆਰਾਮ ਨਾਲ ਕਮਾ ਸਕਦੇ ਆ, ਬਹੁਤ ਹੀ ਘੱਟ ਖਰਚੇ 'ਤੇ ਅਤੇ ਬਹੁਤ ਹੀ ਘੱਟ ਖੇਚਲ 'ਤੇ। ਇਹਨਾਂ ਦੀ ਕੋਈ ਐਡੀ ਖੇਚਲ ਨਹੀਂ ਹੈਗੀ ਜਿੰਨਾ ਲੋਕ ਇਸ ਕੰਮ ਤੋਂ ਡਰ ਜਾਂਦੇ ਨੇ। ਅਸਲ 'ਚ ਲੋਕ ਜ਼ਿਆਦਾ ਨੈਗੇਟਿਵ ਸੋਚ ਤੋਂ ਡਰਦੇ ਨੇ, ਠੀਕ ਆ, ਕੰਮ ਤੋਂ ਨਹੀਂ ਡਰਦੇ, ਨੈਗੇਟਿਵ ਸੋਚ ਤੋਂ ਡਰਦੇ ਨੇ। ਉਹ ਕਿਵੇਂ? ਜਦੋਂ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਉਹ ਨੈਗੇਟਿਵ ਲੋਕ ਆ ਕੇ ਟੋਕਦੇ ਨੇ ਕਿ ਸਾਡਾ ਤਾਂ ਵੀ ਇਹਦੇ ਵਿੱਚ ਨੁਕਸਾਨ ਹੋਇਆ, ਇੱਦਾਂ ਹੋਈ, ਉੱਦਾਂ ਹੋਈ। ਜ਼ਰੂਰੀ ਨਹੀਂ ਹੈਗਾ ਉਹਨਾਂ ਦਾ ਨੁਕਸਾਨ ਹੋਇਆ ਤੁਹਾਡਾ ਵੀ ਨੁਕਸਾਨ ਹੋਊ।
ਹੋ ਸਕਦਾ ਇਸ ਕੰਮ ਦੇ ਵਿੱਚ ਤੁਹਾਡਾ ਬਹੁਤ ਫਾਇਦਾ ਹੋ ਜਾਵੇ। ਬਸ ਗੱਲ ਹੈਗੀ ਆ ਤਰੀਕੇ ਨਾਲ ਕਰਨ ਦੀ। ਪਰ ਇੱਕ ਗੱਲ ਮੈਂ ਤੁਹਾਨੂੰ ਅੱਜ ਲਿਖ ਕੇ ਦੇ ਸਕਦੀ ਹਾਂ, ਚਾਹੇ ਤੁਸੀਂ ਇਸ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਦੇਸੀ ਅੰਡਾ ਆ, ਇਹਦਾ ਰੇਟ ਵੀ ਬਹੁਤ ਉੱਪਰ ਜਾਊਗਾ, ਠੀਕ ਆ, ਅਤੇ ਦੇਸੀ ਅੰਡੇ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੋਊਗੀ ਅਤੇ ਇਹ ਕੰਮ ਆ ਜਿਹੜਾ ਬਹੁਤ ਵਧੀਆ ਚੱਲੂ ਜਿਹੜਾ ਕੋਈ ਵੀ ਕਰੂ, ਕਿਉਂਕਿ ਜਿਹੜਾ ਦੇਸੀ ਅੰਡਾ ਆ ਇਹਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਆ। ਤੁਸੀਂ ਦੇਖਿਆ ਹੋਣਾ ਕਿੰਨੇ ਹੀ ਕੋਈ ਕਿਸੇ ਨੇ ਆਪਰੇਸ਼ਨ ਕਰਾਇਆ ਹੋਵੇ, ਕਿਸੇ ਦੇ ਸੱਟ ਲੱਗੀ ਹੋਵੇ, ਕਿਸੇ ਬੱਚੇ ਨੂੰ ਖੰਘ ਰੇਸ਼ਾ ਹੋਈ ਹੋਵੇ, ਡਾਕਟਰ ਦੇਸੀ ਆਂਡਾ ਹੀ ਦੱਸਦਾ ਆ, ਠੀਕ ਆ। ਇਹੀ ਕਾਰਨ ਆ ਕਿ ਜਿਹੜਾ ਦੇਸੀ ਆਂਡਾ ਆ, ਸਿਆਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਰੇਟ ਹੁੰਦਾ ਆ ਦੇਸੀ ਆਂਡੇ ਦਾ, ਅਤੇ ਦੇਸੀ ਆਂਡੇ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਜਿਹੜੀ ਸਰਦੀਆਂ ਦੇ ਵਿੱਚ ਹੁੰਦੀ ਆ। ਇਸ ਲਈ ਇਸ ਕੰਮ ਦੇ ਵਿੱਚ ਕਮਾਈ ਆ ਜਿਹੜੀ ਹੈਗੀ ਆ, ਆਉਣ ਵਾਲੇ ਟਾਈਮ ਦੇ ਵਿੱਚ ਕਮਾਈ ਵਧਣੀ ਆ, ਘਟਣੀ ਨਹੀਂ ਹੈਗੀ। ਤੁਸੀਂ ਇਹ ਨਾ ਸੋਚੋ ਵੀ ਇਹ ਕੰਮ ਸ਼ਾਇਦ ਚੱਲਵਾਂ ਜਿਹਾ ਆ। ਇਹ ਕੰਮ ਬਹੁਤ ਵਧੀਆ ਆ ਜੇਕਰ ਤੁਸੀਂ ਵਧੀਆ ਤਰੀਕੇ ਦੇ ਨਾਲ ਇਸ ਕੰਮ ਨੂੰ ਕਰਦੇ ਆ, ਠੀਕ ਆ। ਸੋ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ ਆ ਜਿਹੜਾ ਉਹ ਵੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਅਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਉਹ ਵੀ ਕਰ ਦਿਆ ਕਰੋ। ਧੰਨਵਾਦ।